ਕਹਿੰਦੇ ਆ ਜੰਗ ਕਦੇ ਕਿਸੇ ਮਸਲੇ ਦਾ ਹੱਲ ਨਹੀਂ ਹੋਇਆ ਕਰਦੀ। ਇਹ ਵੀ ਕਿਹਾ ਜਾਂਦਾ ਹੈ ਜਿਸ ਜੰਗ ਦਾ ਵਜ਼ੀਰ ਨੂੰ ਜਾਨ ਦਾ ਖਤਰਾ ਨਾ ਹੋਵੇ ਉਹ ਜੰਗ ਨਹੀਂ, ਉਹ ਸਿਆਸਤ ਹੁੰਦੀ ਹੈ। ਪਰ ਜੰਗਾਂ ਹੋਈਆਂ, ਸਾਡੇ ਮੁਲਕ ਦੇ ਵਿੱਚ ਵੀ ਪੋਸਟ ਇੰਡੀਪੈਂਡੈਂਸ ਜੰਗਾਂ ਹੋਈਆਂ। ਅਸੀਂ 65 ਦੀ 71 ਦੀ ਲੜਾਈ ਲੜੀ, ਅਸੀਂ 99 ਦੇ ਵਿੱਚ ਕਾਰਗਿਲ ਦੀ ਜੰਗ ਲੜੀ ਹੈ। ਹੁਣ ਫੇਰ ਇੱਕ ਵਾਰ ਦੁਬਾਰਾ ਟੈਨਸ਼ਨ ਦਾ ਮਾਹੌਲ ਜਦੋਂ ਦੱਸਿਆ ਜਾ ਰਿਹਾ ਹੈ, ਟੀਵੀ ਘੱਟ ਦੇਖੋ ਕਿਉਂਕਿ ਟੀਵੀ ਤੇ ਬਹੁਤ ਸਾਰਾ ਮਾਹੌਲ ਐਸਾ ਦੱਸਿਆ ਜਾਂਦਾ ਹੈ, ਪਰ ਬਹੁਤ ਸਾਰੇ ਲੋਕ ਉਹਨਾਂ ਜੰਗਾਂ ਦੇ ਗਵਾਹ ਬਣਦੇ ਨੇ। ਇੱਕ ਸ਼ਖਸ ਜੋ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ, ਫਿਰੋਜ਼ਪੁਰ ਦੇ ਨਾਲ ਬਿਲਕੁਲ ਬਾਰਡਰ ਏਰੀਆ ਲੱਗਦਾ ਹੈ ਹੁਸੈਨੀਵਾਲਾ, ਉੱਥੋਂ ਦੇ ਰਹਿਣ ਵਾਲੇ ਅਗਰਵਾਲ ਸਾਹਿਬ ਹੁਣ ਬਜ਼ੁਰਗ ਜ਼ਰੂਰ ਨੇ ਪਰ ਉਹ ਸਾਡੇ ਸਾਰਿਆਂ ਨਾਲੋਂ ਜਵਾਨ ਨੇ, ਕਿਉਂਕਿ ਬਹੁਤ ਸਾਰੀਆਂ ਜੰਗਾਂ ਜਿਹੜੀਆਂ ਉਹਨਾਂ ਨੇ ਆਪਦੀ ਅੱਖੀ ਦੇਖੀਆਂ। 71 ਦੀ ਜੰਗ ਦੀ ਉਹ ਗੱਲ ਕਰਦੇ ਨੇ, 99 ਦੀ ਜੰਗ ਦੀ ਉਹ ਗੱਲ ਕਰਦੇ ਨੇ, ਕਾਰਗਿਲ ਦੀ, ਗੋਆ ਅਸੀਂ ਆਜ਼ਾਦ ਜਦੋਂ ਕਰਾਇਆ ਤਾਂ ਦੱਸਦੇ ਆ ਕਿ ਉੱਥੇ ਉਹ ਗਏ ਸੀਗੇ। ਇਹ ਪੂਰਾ ਇਤਿਹਾਸ ਉਹ ਸਮੋ ਕੇ ਬੈਠੇ ਨੇ। ਔਰ ਅੱਜ ਅਸੀਂ Hussainiwala border ਤੋਂ ਜਦੋਂ ਲੜਾਈ ਦੀ ਗੱਲ ਹੋ ਰਹੀ ਹੈ, ਜੰਗ ਦੀ ਗੱਲ ਹੋ ਰਹੀ ਹੈ, ਮਾਰਤੇ ਕਿੰਨੇ ਉਹਨਾਂ ਨੇ ਕਿੰਨੇ ਅਸੀਂ, ਉਹਦੇ ਵਿੱਚੋਂ ਅਸੀਂ ਇਤਿਹਾਸ ਤੇ ਜੰਗਾਂ ਨੂੰ ਫਰੋਲਣ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਚੋਂ ਨਿਕਲਦਾ ਕੀ ਹੈ। ਗੱਲਬਾਤ ਕਰਦੇ ਹਾਂ, ਅਗਰਵਾਲ ਸਾਹਿਬ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਰ, ਕਿੰਨੀ ਉਮਰ ਹੋ ਗਈ ਹੈ ਤੁਹਾਡੀ?
78 ਇਅਰਸ।
ਕਿੰਨੀਆਂ ਜੰਗਾਂ ਦੇਖੀਆਂ ਜੀ?
ਸਾਰੀ ਜੰਗਾਂ ਜਦ ਆਜ਼ਾਦੀ ਦੇ ਬਾਅਦ ਹਿੰਦੁਸਤਾਨ ਨੇ ਜਿੰਨੀ ਜੰਗਾਂ ਲੜਾਈ ਕੀਤੀਆਂ, ਮੈਂ ਉਹਨਾਂ ਦੇ ਵਿੱਚ ਐਕਟਿਵ ਰੋਲ ਅਦਾ ਕੀਤਾ। ਵੇਖੀਆਂ ਨਹੀਂ ਹੈ, ਲੜੀਆਂ ਮੈਂ ਉਹਨਾਂ ਦੇ ਵਿੱਚ, ਕੰਮ ਕੀਤਾ ਮੈਂ, ਗੋਲੇ ਪੈਂਦਿਆਂ 'ਚ ਕੰਮ ਕੀਤਾ, ਗੋਲੇ ਪੈ ਫੌਜ ਦੀ ਨੌਕਰੀ ਇੱਕ ਦਿਨ ਨਹੀਂ ਕੀਤੀ ਮੈਂ।
ਹੂੰ ਹੂੰ ਪਰ ਤੁਸੀਂ ਫੌਜ 'ਚ ਨਹੀਂ ਹੈਗੇ। ਕਿਸ ਤਰ੍ਹਾਂ ਤੁਸੀਂ ਦੇਖੀਆਂ, ਕਿਵੇਂ ਲੜੀਆਂ, ਕਿਵੇਂ?
ਦੇਖੋ, ਬਾਟ ਦੀ ਲੜਾਈ ਹੋਈ, ਪਹਿਲੇ ਤਾਂ ਗੋ ਐਕਸ਼ਨ 'ਚ ਗਏ, 24 ਮੀਡੀਅਮ ਦੇ ਨਾਲ ਆਜ਼ਾਦ ਕਰਾਇਆ।
ਹੂੰ
ਮੇਰੇ ਫਾਦਰ ਸਾਹਿਬ ਦੀ ਉਸ ਵੇਲੇ ਕੰਟੀਨ ਸੀਗੀ, ਉਹਨਾਂ ਦੇ ਨਾਲ ਮੈਂ ਗਿਆ ਸੀ।
ਹੂੰ
62 ਦੇ ਵਿੱਚ ਜਿਸ ਵੇਲੇ ਚਾਈਨਾ ਵਾਰ ਹੋਈ, 5 ਡੇ ਫਿਰੋਜ਼ਪੁਰ ਤੋਂ ਚਾਈਨਾ ਬਾਰਡਰ ਤੇ ਗਿਆ ਸੀ।
ਹੂੰ
ਮੇਰੇ ਸਾਰੇ ਆਰਮੀ ਵਾਲੇ ਦੋਸਤ ਸੀ, ਉਹਨਾਂ ਦੇ ਨਾਲ ਸੇਵਾ ਕਰਨ ਮੈਂ ਚਾਈਨਾ ਬਾਰਡਰ ਤੇ ਗਿਆ।
ਹੂੰ
ਉਹਦੇ ਬਾਅਦ 65 ਦੀ ਲੜਾਈ ਹੋਈ, ਮੈਂ ਇੱਥੇ ਮਿਲਟਰੀ ਹਸਪੀਟਲ ਦੇ ਵਿੱਚ ਆਪਣੀ ਸਰਵਿਸਿਜ਼ ਦਿੱਤੀਆਂ ਸੀ for casualty evacuation from Fazilka to Khalra Amritsar border.
ਹੂੰ
ਔਰ 4.5 ਮਹੀਨੇ ਤੱਕ ਮੈਂ ਡੇ ਐਂਡ ਨਾਈਟ ਜਿਹੜੇ ਸਾਡੇ ਜ਼ਖਮੀ ਆਉਂਦੇ ਸੀ, ਉਹਨਾਂ ਨੂੰ ਮਿਲਟਰੀ ਹਸਪਤਾਲ ਲੈ ਕੇ ਜਾਣਾ, ਉਹਨਾਂ ਦੀ ਫਸਟ ਏਡ ਕਰਨਾ। ਉਹਦੇ ਬਾਅਦ ਇੱਥੋਂ ਜਿਹੜੀ ਸਪੈਸ਼ਲ ਟ੍ਰੇਨਾਂ ਜਾਂਦੀਆਂ ਸੀ, ਉਹਦੇ ਵਿੱਚ ਲੋਡਿੰਗ ਅਨਲੋਡਿੰਗ ਦਾ ਮੈਂ ਹੋਲੀ ਸੋਲ ਇੰਚਾਰਜ ਸੀ ਮਿਲਟਰੀ ਹਸਪੀਟਲ ਵੱਲੋਂ। ਉਹਦੇ ਬਾਅਦ 71 ਦੀ ਲੜਾਈ ਹੋਈ, ਮੈਂ 11 ਨਵੰਬਰ ਨੂੰ ਇੱਥੇ ਬਰਕੀ ਮੈਮੋਰੀਅਲ ਵਾਲੇ ਚੌਂਕ ਤੇ ਆਪਣੀ ਕੰਟੀਨ ਖੋਲ੍ਹੀ ਸੀ, 24 ਆਵਰ ਸਰਵਿਸ, ਜਿਹੜੀ ਕਿ 4.5 ਮਹੀਨੇ ਚਲਾਈ, ਦਿਨ ਰਾਤ ਗੋਲੇ ਪੈਂਦਿਆਂ ਤੇ ਚਲਾਈ।
ਹੂੰ ਹੂੰ
ਜਿਸ ਵੇਲੇ ਸਾਡੇ
ਉਸ ਵੇਲੇ ਮਾਹੌਲ ਕੀ ਸੀ? 71 ਦੀ ਜਦੋਂ ਲੜਾਈ ਹੋਈ ਹੈ, ਹੁਸੈਨੀਵਾਲਾ 'ਚ ਅਸੀਂ ਖੜੇ ਹਾਂ, ਹੁਸੈਨੀਵਾਲਾ ਤੇ ਬੜੀ ਜ਼ਬਰਦਸਤ ਉਦੋਂ ਲੜਾਈ ਹੋਈ ਸੀਗੀ, ਗੰਡਾ ਸਿੰਘ ਬਾਰਡਰ ਉਧਰੋਂ ਪੈਂਦਾ ਹੈ, ਉਦੋਂ ਇੱਥੇ ਮਾਹੌਲ ਕੀ ਸੀ?
ਹਾਂ ਇੱਥੇ ਸਾਡਾ ਕੋਈ ਬੰਦੋਬਸਤ ਹੀ ਨਹੀਂ ਸੀਗਾ।
ਹੂੰ
ਸਭ ਤੋਂ ਪਹਿਲੇ ਤਾਂ ਕੀ ਹੈ ਕਿ ਇੰਟਰਨੈਸ਼ਨਲ ਬਾਰਡਰ ਚੱਲ ਰਿਹਾ ਸੀ, ਅੰਗੂਰ ਇੱਥੋਂ ਆ ਰਿਹਾ ਸੀ।
ਹੂੰ
ਜਿਹੜੇ ਆਰਮੀ ਦੀ ਨੈਸੈਸਿਟੀ ਹੁੰਦੀ ਹੈ, ਉਹ ਕੁਛ ਵੀ ਨਹੀਂ ਸੀ।
ਹੂੰ
ਜਵਾਨਾਂ ਨੂੰ ਵਰਦੀ ਪਾ ਕੇ ਰਹਿਣ ਦਾ ਆਰਡਰ ਨਹੀਂ ਸੀ, ਹਥਿਆਰ ਉਹਨਾਂ ਦੇ ਕੋਲ ਨਹੀਂ ਸੀਗੇ, ਗਿਣੇ ਮਿਣੇ ਬੰਦੇ ਸੀਗੇ ਤੇ ਸਿਵਲ ਟਰੱਕ ਆ ਜਾ ਰਹੇ ਸੀ।
ਹੂੰ
ਜਿਹੜਾ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਹੈ ਜੋ ਮੌਕੇ ਤੇ ਕਿ ਮਾਈਨਸ ਲੇਆਊਟ ਹੁੰਦੀਆਂ ਜਿੱਥੇ, ਕਿਉਂਕਿ ਸਾਡੀ ਡਿਫੈਂਸਿਵ ਪੋਜੀਸ਼ਨ ਹੈ, ਆਫੈਂਸਿਵ ਨਹੀਂ ਹੈ, ਕਿਉਂਕਿ ਅਸੀਂ ਕਦੇ ਵੀ ਇੱਥੋਂ ਅਟੈਕ ਨਹੀਂ ਕਰਾਂਗੇ ਅੱਗੇ, ਜਦ ਵੀ ਕਰਾਂਗੇ ਆਪਣਾ ਬਚਾਓ ਕਰਾਂਗੇ, ਦੁਸ਼ਮਣ ਨਾ ਆਵੇ।
ਹੂੰ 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 ਹੂੰ
ਔਰ ਉਹਦੇ ਵਿੱਚ ਸਭ ਤੋਂ ਪਹਿਲਾਂ ਜ਼ਰੂਰੀ ਹੁੰਦਾ ਉਸ ਏਰੀਏ 'ਚ ਮਾਈਨਸ ਲਾਉਣਾ, ਕਿਉਂਕਿ ਸਿਵਲ ਟ੍ਰੈਫਿਕ ਚੱਲ ਰਿਹਾ ਸੀ, ਇਸ ਕਰਕੇ ਮਾਈਨਸ ਵੀ ਨਹੀਂ ਲੱਗ ਸਕਦੀਆਂ ਸੀ।
ਹੂੰ ਹੂੰ
ਜਵਾਨਾਂ ਨੂੰ ਵਰਦੀ ਪਾ ਕੇ ਰਹਿਣ ਦਾ ਆਰਡਰ ਨਹੀਂ ਸੀ, ਹਥਿਆਰ ਲੈ ਕੇ ਰਹਿਣ ਦਾ ਆਰਡਰ ਨਹੀਂ ਸੀ।
ਹੂੰ ਹੂੰ
ਜਿਸ ਵੇਲੇ ਅੰਧੇਰਾ ਹੁੰਦਾ ਸੀਗਾ, ਉਹ ਜਿਹੜਾ ਆਪਣਾ ਕੋਤ ਤੋਂ ਹਥਿਆਰ ਲੈਂਦੇ ਸੀ ਇੱਥੋਂ, ਉਹਦੇ ਬਾਅਦ ਉਹ ਡਿਊਟੀਆਂ 'ਤੇ ਆਉਂਦੇ ਸੀ।
ਹੂੰ ਹੂੰ
ਇੱਥੇ ਕੋਈ ਖਾਸ ਨਹੀਂ ਹੋਇਆ। ਇਹ ਤਾਂ ਪੁਲ ਟੁੱਟਣ ਦੇ ਕਰਕੇ, ਇਹ ਵੀ ਉਹਨਾਂ ਦੀ ਸ਼ੈਲਿੰਗ ਦੇ ਨਾਲ ਟੁੱਟਿਆ ਸੀਗਾ। ਇਹਦੇ ਵਿੱਚ ਉਹ ਲੱਗਿਆ ਹੋਇਆ ਸੀ, ਮਾਈਨਸ ਆਪਣੇ ਲਾਈਆਂ ਹੋਈਆਂ ਸੀ, ਜਿਸ ਕਰਕੇ ਬਲਾਸਟ ਹੋ ਗਿਆ ਸੀ ਤੇ ਇਸ ਕਰਕੇ ਉਹ ਐਡਵਾਂਸ ਨਹੀਂ ਕਰ ਸਕੇ।
ਹੂੰ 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 ਫਿਰ ਇਹ ਅਸੀਂ ਬਚਾਇਆ ਕਿਵੇਂ ਇਹ ਸਥਾਨ?
ਹਾਂ, ਉਹ ਮੈਂ ਦੱਸਦਾ। ਪੂਰਾ ਉਹਨਾਂ ਦਾ ਡਿਊ ਦਾ ਅਟੈਕ ਸੀ ਇਸ 'ਤੇ, ਇੱਥੇ ਇਕੱਠਾ ਹੋਇਆ ਸੀਗਾ ਤੇ ਸਾਡੇ ਸਾਰੀ ਆਧੀ 15 Punjab ਦੀ ਆਧੀ ਯੂਨਿਟ ਇੱਥੇ ਸੀਗੀ, ਹੋਰ ਕੁਛ ਨਹੀਂ ਸੀਗਾ, ਥੋੜ੍ਹੇ ਜਿਹੇ BSF ਦੇ ਸੀ।
ਹੂੰ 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 ਹੂੰ
ਬਚਾਉਣ ਦਾ ਜਿਹੜਾ ਹੋਇਆ ਕਿ ਉਹਨਾਂ ਨੇ ਸਾਡੇ 6:25 'ਤੇ ਅਟੈਕ ਕੀਤਾ, ਇਹ ਵਾਲੀ ਸਾਈਡ ਉਹਨਾਂ ਨੇ ਕਾਬੂ ਕਰ ਲਈ।
ਹੂੰ ਹੂੰ
ਸਾਡੇ ਜਵਾਨ ਪਲੇਟਾਂ ਲੈ ਕੇ ਇੱਥੇ ਲੰਗਰ 'ਤੇ ਖੜ੍ਹੇ ਸੀਗੇ।
ਹੂੰ
ਇਹ ਰੋਡ ਦੇ ਸਾਈਡ ਸਾਡੇ ਜਵਾਨਾਂ ਨੇ ਮੋਰਚਾ ਸੰਭਾਲ ਲਿਆ।
ਹੂੰ
ਪੂਰੀ ਰਾਤ ਇੱਥੇ ਲੜਾਈ ਹੁੰਦੀ ਰਹੀ। ਪੁਲ ਟੁੱਟ ਚੁੱਕਿਆ ਸੀ।
ਹੂੰ ਹੂੰ ਇੱਥੋਂ ਤੱਕ ਅੰਦਰ ਤੱਕ ਆ ਗਏ ਸੀ ਉਹ ਹੂੰ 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 ਅਸੀਂ ਦਰਸ਼ਕਾਂ ਨੂੰ ਵਿੱਚ ਟੋਕ ਰਹੇ ਹਾਂ ਤੁਹਾਡੀ ਗੱਲ ਨੂੰ, ਕਿਉਂਕਿ ਬੜਾ ਲਾਜ਼ਮੀ ਹੈ ਦੱਸ ਦਈਏ ਕਿ ਅਸੀਂ ਤੁਹਾਨੂੰ ਨੈਸ਼ਨਲ ਸਿਕਿਉਰਿਟੀ ਦੇ ਮੱਦੇਨਜ਼ਰ ਜੋ ਜੋ ਇਹ ਦੱਸ ਰਹੇ ਨੇ, ਅਸੀਂ ਹਾਲਾਂਕਿ ਇੱਥੋਂ ਦੇਖ ਪਾ ਰਹੇ ਹਾਂ, ਸਾਹਮਣੇ ਬਾਰਡਰ ਹੈ, ਬਿਲਕੁਲ Pakistan ਹੈ, ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ।
ਰੋਡ ਦੇ ਪਰਲੀ ਸਾਈਡ ਇਹ ਤਾਰਾਂ ਹੀ ਲੱਗੀਆਂ ਸੀ, ਇੱਥੇ ਕੁਛ ਵੀ ਨਹੀਂ ਸੀ ਨਾ, ਸਿਰਫ ਇਹ ਬਾਰਡਰ 'ਤੇ ਸਿਰਫ ਤਿੰਨ ਤਾਰਾਂ ਹੁੰਦੀਆਂ ਸੀ। ਹਾਂ,
ਨੈਸ਼ਨਲ ਸਿਕਿਉਰਿਟੀ ਕਰਕੇ ਤਮਾਮ ਇਹ ਤਸਵੀਰਾਂ ਅਸੀਂ ਨਹੀਂ ਦਿਖਾ ਸਕਦੇ। ਸਿਰਫ ਜਿਸ ਤਰ੍ਹਾਂ ਅਗਰਵਾਲ ਸਾਹਿਬ ਦੱਸ ਰਹੇ ਨੇ, ਉਸ ਨੂੰ ਸਮਝਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ।
ਉਹ 71 ਦੀ ਗੱਲ ਹੈ, ਹੁਣ ਤਾਂ ਬਹੁਤ ਕੁਝ ਹੈਗਾ ਇੱਥੇ।
ਹੂੰ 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 ਪਰ ਇਹ ਸੜਕ ਵੀ ਅਸੀਂ ਨੈਸ਼ਨਲ ਸਿਕਿਉਰਿਟੀ ਕਰਕੇ ਨਹੀਂ ਦਿਖਾ ਰਹੇ ਦਰਸ਼ਕਾਂ ਨੂੰ ਜਾਂ ਕਿਸੇ ਨੂੰ, ਸਿਰਫ ਅਸੀਂ ਤੁਹਾਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ।
ਤੇ ਇਹ ਇਸ ਸਾਈਡ ਤੋਂ ਸਾਡਾ ਆਮਨੇ ਨਹੀਂ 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 ਲੋਡ। ਹਾਂ, ਤੇ ਇਸ ਰੋਡ ਦੇ ਪਰਲੀ ਸਾਈਡ ਉਹਨਾਂ ਦਾ ਕਬਜ਼ਾ ਹੋ ਗਿਆ, ਉਰਲੇ ਪਾਸੇ ਆਮਨੇ ਸਾਹਮਣੇ ਪੂਰੀ ਰਾਤ ਲੜਾਈ ਚੱਲੀ।
ਹੂੰ ਹੂੰ
ਅਗਲੇ ਦਿਨ ਸਾਡੀ ਰੀਇਨਫੋਰਸਮੈਂਟ ਵਗੈਰਾ ਵੀ ਨਹੀਂ ਆ ਸਕੀ। 3 ਦਿਨ ਤੱਕ, 4, 5 ਔਰ 6, ਸਾਡੇ ਹਵਾਈ ਜਹਾਜ਼ ਇੱਥੇ ਰੇਡ ਕਰਦੇ ਰਹੇ, ਜਿਸ ਕਰਕੇ ਦੁਸ਼ਮਣ ਅੱਗੇ ਨਹੀਂ ਵਧ ਸਕਿਆ।
ਹੂੰ ਹੂੰ
ਇਸ ਕਰਕੇ ਬਚਤ ਹੋਈ ਹੈ। 7 ਤਰੀਕ ਨੂੰ ਸਾਡੀ, ਹਾਂ, ਹੋਈਆਂ।
ਕੈਜੁਅਲਿਟੀਜ਼ ਹੋਈਆਂ ਉਦੋਂ ਸਾਡੀਆਂ? ਦੇਖੀਆਂ ਤੁਸੀਂ ਆਪ?
ਮੈਂ ਕਿਹਾ ਦੱਸਾਂ ਕਿ ਇੱਥੇ ਉਹਨਾਂ ਨੇ ਸਿਰ ਕੱਟ ਕੇ ਦਰਖਤ ਨਾਲ ਬੰਨੇ ਹੋਏ ਸੀ ਪਾਕਿਸਤਾਨੀਆਂ ਨੇ।
ਸਾਡੇ ਜਵਾਨਾਂ ਦੇ?
ਹਾਂ, ਕਿ ਸਾਡੇ ਕੋਲ ਤਾਂ ਸੀਗਾ ਹੀ ਕੁਛ ਨਹੀਂ, ਕਿਉਂਕਿ ਮੈਂ 4-5 ਤਰੀਕ ਨੂੰ ਸਵੇਰੇ ਫਿਰ ਆਇਆ ਗੋਲੇ ਪੈਂਦਿਆਂ 'ਚ।
ਹੂੰ
ਮੇਰੇ ਇੱਕ ਦੋਸਤ ਸੀ ਇੱਥੇ ਕੈਪਟਨ ਕੋਸ਼।
ਹੂੰ ਧੋਖਾ ਸੀ ਇਹ ਕਿ ਅਸੀਂ ਤਿਆਰੀ ਨਹੀਂ ਕਰ ਸਕੇ?
ਚਾਰ ਤੇ ਨਹੀਂ, ਧੋਖਾ ਸੀ ਇਹ। ਇਹਨਾਂ ਨੇ ਕੀ ਕੀਤਾ ਪਾਕਿਸਤਾਨੀਆਂ ਨੇ, ਇੱਕ ਮਹੀਨਾ ਪਹਿਲੇ ਇਹ ਨੇੜੇ ਨੇੜੇ ਦੇ ਜਿਹੜੇ ਪਿੰਡ ਸੀ ਨਾ, ਇਹਦੇ ਵਿੱਚ ਇਹ ਸਪੀਕਰ ਵਜਾਉਂਦੇ ਰਹੇ ਕਿ ਕੋਈ ਪਿੰਡਾਂ 'ਚ ਵਿਆਹ ਸ਼ਾਦੀ ਹੈ, ਉਹਦੇ ਸ਼ੋਰ ਦੇ ਵਿੱਚ ਟੈਂਕ ਲਿਆਏ ਇੱਥੇ ਤੱਕ ਇੱਕ ਮਹੀਨਾ ਪਹਿਲੇ।
ਹੂੰ ਹੂੰ ਪਤਾ ਨਹੀਂ ਲੱਗਿਆ ਸਾਨੂੰ।
ਪਤਾ ਨਹੀਂ ਲੱਗਿਆ।
ਪਰ ਹੁਣ ਤਾਂ ਅਸੀਂ ਬਹੁਤ ਐਡਵਾਂਸ ਹੋ ਗਏ ਹਾਂ, ਹੁਣ ਤਾਂ ਸਾਡਾ ਮੁਲਕ ਬਹੁਤ ਅੱਗੇ ਨਿਕਲ ਗਿਆ।
ਹਾਂ, ਹੁਣ ਤਾਂ ਉਹ ਗੱਲ ਹੀ ਕੁਛ ਨਹੀਂ ਹੈ। ਹੁਣ ਤਾਂ ਜੇ ਹਿੰਦੁਸਤਾਨ ਵਾਲਿਆਂ ਨੇ ਇੱਧਰ ਮੂੰਹ ਕਰਕੇ ਪਿਸ਼ਾਬ ਕਰਤਾ ਨਾ, ਤੇ ਸਾਰਾ Pakistan ਰੁੜ ਜਾਊਗਾ।
ਸਾਨੂੰ ਹਥਿਆਰਾਂ ਦੀ ਕੋਈ ਲੋੜ ਨਹੀਂ ਹੈ। ਇਹਨਾਂ ਨੂੰ ਕਿਹਾ, ਜਾਂ ਤਾਂ ਸੰਭਲ ਜਾਓ ਔਰ ਨਹੀਂ ਸੰਭਲੋਗੇ ਤੇ ਤੁਹਾਡਾ ਨਾਂ ਵੀ ਨਹੀਂ ਰਹਿਣਾ।
ਪਰ ਅਮਨ ਦੀ, ਪਿਆਰ ਦੀ, ਮੁਹੱਬਤ ਦੀ ਗੱਲ ਹੁੰਦੀ ਹੈ। ਇੰਨੀਆਂ ਜੰਗਾਂ ਤੁਸੀਂ ਦੇਖੀਆਂ, ਖੱਟਿਆ ਕੀ ਜੰਗਾਂ ਤੋਂ?
ਹਾਂ, ਜੰਗਾਂ ਤੋਂ ਕਦੇ ਵੀ ਕਿਸੇ ਨੂੰ ਨਹੀਂ ਮਿਲਦਾ, ਕਿਸੇ ਨੂੰ ਵੀ। ਔਰ ਅੱਜ ਵੀ ਜੋ ਮੇਰੀ ਓਪੀਨੀਅਨ ਹੈ, Pakistan ਦੀ ਜਨਤਾ ਅੱਜ ਵੀ ਯੁੱਧ ਨਹੀਂ ਚਾਹੁੰਦੀ, ਕਿਉਂਕਿ ਅਸੀਂ ਵੀ ਬਿਲਕੁਲ ਨਹੀਂ ਚਾਹੁੰਦੇ, ਲੇਕਿਨ ਅਸੀਂ ਬਰਦਾਸ਼ਤ ਵੀ ਨਹੀਂ ਕਰ ਸਕਦੇ।
ਅਸੀਂ
ਜੇ ਸਾਨੂੰ ਕੋਈ ਉਂਗਲ ਕਰੇਗਾ ਤਾਂ ਫਿਰ ਅਸੀਂ ਕਦ ਤੱਕ ਬਰਦਾਸ਼ਤ ਕਰਾਂਗੇ? ਇੱਕ ਦਫਾ, ਦੋ ਦਫਾ।
ਤੋੜ ਦਿਆਂਗੇ ਉਸ ਉਂਗਲ ਨੂੰ।
ਨਹੀਂ, ਤੋੜਾਂਗੇ ਨਹੀਂ ਤਾਂ ਉਹਦਾ ਇਲਾਜ ਤਾਂ ਕਰਾਂਗੇ ਕੁਛ ਨਾ ਕੁਛ।
ਠੀਕ ਹੈ।
ਤੋੜਨਾ ਤਾਂ
ਸੋ ਇਹ ਬਿਲਕੁਲ ਇਹ ਇਮੋਸ਼ਨਸ ਜਿਹੜੇ ਨੇ ਬਾਹਰ ਆ ਰਹੇ ਨੇ। ਤੁਸੀਂ ਰੋਜ਼ ਇੱਥੇ ਆਉਂਦੇ ਹੋ ਤਕਰੀਬਨ Hussainiwala border ਦੇ ਉੱਤੇ, ਜੋ ਰਿਟਰੀਟ ਸੈਰੇਮਨੀ ਵੀ ਹੁੰਦੀ ਆ, ਫਿਰ ਤਕਰੀਬਨ
ਨਹੀਂ, ਮੈਂ ਡੇਲੀ ਨਹੀਂ ਆਉਂਦਾ, ਜਦ ਵੀ ਕੋਈ ਦੂਜੇ ਦਿਨ, ਪੰਜਵੇਂ ਦਿਨ, ਇਹਨਾਂ ਹਾਲਾਤ ਦੇ ਵਿੱਚ
ਸਮਾਂ ਮਿਲਦਾ ਉਦੋਂ ਇੱਥੇ ਆਉਂਦੇ। ਮੁਲਕ ਨੂੰ ਕਿੰਨਾ ਕੁ ਪਿਆਰ ਕਰਦੇ ਹੋ?
ਮੈਂ ਮੁਲਕ ਵਾਸਤੇ ਇੱਥੇ ਖੜਾ ਆਪਣੀ ਜਾਨ ਦੇ ਸਕਦਾ, ਔਰ ਜੇ ਕਿਤੇ ਸਭ ਤੋਂ ਅੱਗੇ ਮੈਨੂੰ ਭੇਜਣ ਦੀ ਲੋੜ ਹੈ, ਮੈਂ ਅੱਜ ਵੀ ਤਿਆਰ ਹਾਂ।
ਸੋ ਇਹ ਪਿਆਰ ਹੈ ਮੁਲਕ ਵਾਸਤੇ, ਪਰ ਅਮਨ ਦੀ ਗੱਲ ਹੋ ਰਹੀ ਹੈ, ਦੇਸ਼ ਦੀ ਅਮਨ ਦੀ ਗੱਲ ਹੋ ਰਹੀ ਹੈ। ਕੈਮਰਾ ਪਰਸਨ ਰਾਜਵਿੰਦਰ ਟੋਨੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਹੁਸੈਨੀਵਾਲਾ, ਫਿਰੋਜ਼ਪੁਰ।
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।